ਦੁਨੀਆ ਭਰ ਵਿੱਚ ਬੈਠੇ ਭਾਰਤੀ ਲੋਕੋ, ਖਾਸ ਕਰਕੇ ਪੰਜਾਬੀ, ਮੈਂ ਮਨਜੀਤ ਸਿੰਘ ਧਨੇਰ, ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹੜੀ ਜਥੇਬੰਦੀ ਸੰਯੁਕਤ ਮੋਰਚੇ ਦਾ ਅੰਗ ਹੈ। ਪਹਿਲਾਂ ਵੀ ਤੁਹਾਨੂੰ ਕਈ ਵਾਰੀ ਸੰਬੋਧਨ ਹੋਇਆ, ਅੱਜ ਫੇਰ ਮੈਂ ਸੰਯੁਕਤ ਕਿਸਾਨ ਮੋਰਚੇ ਦੇ IT cell ਤੋਂ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ, ਕਿਉਂਕਿ ਭਾਵੇਂ ਅਸੀਂ ਓਨੀ ਫੇਸਬੁੱਕ ਨਹੀਂ ਦੇਖ ਸਕਦੇ, ਫੇਰ ਵੀ ਜਦੋਂ ਕਦੇ ਰਾਤ ਨੂੰ ਥੋੜ੍ਹਾ ਘਣਾ ਸਮਾਂ ਮਿਲਦਾ, ਉਹਦੇ 'ਤੇ ਕਈ ਮਤਲਬ ਇਹੋ ਜਿਹੇ ਹੁੰਦੇ ਆ ਢਾਹੂ ਬਿਆਨ ਫੇਸਬੁੱਕ ਦੇ ਉੱਤੇ, ਜਿਹੜੇ ਤੁਹਾਨੂੰ ਬਾਹਰ ਬੈਠਿਆਂ ਨੂੰ ਬਹੁਤ ਵੱਡਾ ਫਿਕਰ ਵੀ ਲਾ ਸਕਦੇ ਆ, ਪੰਜਾਬ ਦੀ ਧਰਤੀ 'ਤੇ ਬੈਠਿਆਂ ਨੂੰ ਫਿਕਰ ਲਾ ਸਕਦੇ ਆ। ਜਿਹੜੇ ਲੋਕ ਮੋਰਚੇ ਨੂੰ ਮਤਲਬ ਬਦਲ ਬਦਲ ਕੇ ਵਾਪਸ ਚਲੇ ਜਾਂਦੇ ਆ, ਉਹਨਾਂ ਨੂੰ ਕਈ ਸਵਾਲ ਖੜ੍ਹੇ ਹੋ ਜਾਂਦੇ ਆ। ਮੈਂ ਤੁਹਾਨੂੰ ਇਹ ਗੱਲ ਵਿਸ਼ਵਾਸ ਨਾਲ ਕਹਿਣਾ ਵੀ ਇੱਕ ਤਾਂ ਮਿੱਤਰੋ ਜਿਹੜਾ ਇਹ ਮੋਰਚਾ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਅਤੇ ਜਿਹੜੇ ਬਿਜਲੀ ਐਕਟ 2020 ਅਤੇ MSP, ਇਹਨਾਂ ਨੂੰ ਪ੍ਰਾਪਤ ਕੀਤਿਆਂ ਬਿਨਾਂ ਇਹ ਮੋਰਚਾ ਦਿੱਲੀ ਦੇ ਧਰਤੀ ਤੋਂ, ਦਿੱਲੀ ਦੀ ਹਿੱਕ ਤੋਂ ਨਹੀਂ ਹਿਲਦਾ। ਇਸ ਗੱਲ ਦਾ ਵਿਸ਼ਵਾਸ ਰੱਖੋ, ਅਫਵਾਹਾਂ 'ਚ ਬੜਾ ਖਿਆਲ ਨਾ ਕਰੋ। ਨੰਬਰ 2, ਇੱਕ ਇਹ ਬਾਰ-ਬਾਰ ਨਾ ਕਿਹਾ ਜਾਂਦਾ ਹੈ, ਕਈ ਬੁਲਾਰੇ ਵੀ ਕਿਹਾ ਜਾਂਦਾ ਸਾਡੇ ਨਾਲ ਨੌਜਵਾਨ ਹੈ ਨਹੀਂ। ਦੇਖੋ, ਮੈਂ ਸਾਰੇ ਬਾਰਡਰਾਂ 'ਤੇ ਜਾਂਦਾ, ਮੈਂ ਹੁਣ ਵੀ ਟਿੱਕਰੀ ਬਾਰਡਰ ਤੋਂ ਆਇਆ। ਖਾਸ ਕਰਕੇ ਟਿੱਕਰੀ ਬਾਰਡਰ 'ਤੇ ਜਿਹੜੀ ਨਰਮਾ ਪੱਟੀ ਦੀ ਬੈਲਟ ਹੈ, ਜਿਹੜੀ ਪਹਿਲਾਂ ਤੋਂ ਜ਼ਿਆਦਾ ਜਥੇਬੰਦ ਹੈ, ਉਹ ਫੋਰਸ ਹੈ। ਮੈਂ ਗਰੰਟੀ ਕਹਿੰਦਾ ਵੀ ਸਾਡੀਆਂ ਜਥੇਬੰਦੀਆਂ ਦੇ ਵਿੱਚ 60% ਨੌਜਵਾਨ ਅੱਜ ਕਰਿੰਦੇ ਨੌਜਵਾਨ ਨੇ। ਇੱਥੋਂ ਤੱਕ ਕਿ 2 ਸਾਲ ਤੋਂ ਅਸੀਂ ਯੂਥ ਵਿੰਗ ਨੌਜਵਾਨਾਂ ਦੇ ਬਣਾਉਣੇ ਵੀ ਸ਼ੁਰੂ ਕੀਤੇ ਸੀ, ਜਿਹੜੇ ਯੂਥ ਵਿੰਗ ਵੀ ਬਣੇ ਆ। ਕਈ ਸਾਥੀਆਂ ਨੂੰ ਲੱਗਦਾ ਸੀ ਵੀ 26 ਤਰੀਕ ਤੋਂ ਬਾਅਦ ਨੌਜਵਾਨ ਆਉਣੋਂ ਹਟ ਗਏ। ਮੈਂ ਤੁਹਾਡੇ ਸਾਹਮਣੇ ਬੈਠਾ, ਅਮੈਰੀਕਾ ਤੋਂ ਆਏ ਹੋਏ ਇੱਕ ਬੱਚੇ ਨੇ ਮੇਰੇ ਨਾਲ ਗੱਲ ਕੀਤੀ, ਕਹਿੰਦਾ ਜੀ ਤੁਹਾਨੂੰ ਸਵਾਲ ਕਰਨੇ। ਮੈਂ ਕਿਹਾ ਜੀ ਕਰੋ। ਉਹਨਾਂ ਨੇ ਸਵਾਲ ਕਰੇ, ਮੈਂ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਅਤੇ ਉਹਨਾਂ ਨੇ 15-20 ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਨਾਲ ਲੈ ਕੇ ਨੌਜਵਾਨਾਂ ਦੇ ਯੂਥ ਵਿੰਗ ਬਣਾ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨਾਲ ਮਤਲਬ ਜੁੜਨ ਦਾ ਐਲਾਨ ਕੀਤਾ। ਇਹ ਗੱਲ ਦੱਸਦੀ ਹੈ ਵੀ ਜੇ ਕੋਈ ਗੱਲ ਸਾਡੀ ਸੁਣਨੀ ਚਾਹੇ ਸੰਯੁਕਤ ਕਿਸਾਨ ਮੋਰਚੇ ਦੀ ਅਸਲੀਅਤ ਕੀ ਹੈ, ਤਾਂ ਉਹ ਲਾਜ਼ਮੀ ਸੰਯੁਕਤ ਕਿਸਾਨ ਮੋਰਚੇ ਦਾ ਹੀ ਸਾਥ ਦੇਊਗਾ। ਪਰ ਜੇ ਕੋਈ ਅਫਵਾਹਾਂ 'ਚ ਆਈ ਜਾਊ ਜਾਂ ਅਫਵਾਹਾਂ ਉਡਾਉਣ ਵਾਲੇ ਲੋਕ ਹੋਣਗੇ, ਜਿਵੇਂ ਉਹ ਕਹੀ ਜਾਂਦੇ ਆ ਵੀ ਮੋਰਚੇ 'ਚ ਖੜੋਤ ਆ ਗਈ, ਸਰਕਾਰ ਕਹੀ ਜਾਂਦੀ ਆ, ਸਰਕਾਰ ਦਾ ਗੋਦੀ ਮੀਡੀਆ ਕਹੀ ਜਾਂਦਾ, ਕੋਈ ਕਹਿੰਦਾ ਵੀ ਇਹ ਟਰਾਲੀਆਂ ਖੜ੍ਹੀਆਂ ਨੂੰ ਬਹੁਤ ਟਾਈਮ ਹੋ ਗਿਆ, ਨੌਜਵਾਨ ਤਾਂ ਨਿਰਾਸ਼ ਹੋ ਜਾਂਦੇ ਨੇ, ਇਹ ਤਾਂ ਪਾਣੀ ਸੜ ਜਾਂਦਾ ਜੀ। ਮੇਰੇ ਇੱਕੋ ਸਵਾਲ ਨੇ। ਦੇਖੋ, ਜਿਹੜੇ ਬੰਦੇ ਨੂੰ ਕਿਸੇ ਨੂੰ ਐਂ ਲੱਗਦਾ ਹੈ, ਕਿਉਂਕਿ ਉਹ ਆਪਣੇ ਆਪ ਨੂੰ ਕਈ ਸਾਡੇ ਗੁੱਸਾ ਨਾ ਕਰਨ, ਬੁੱਧੀਜੀਵੀ ਕਹਿ ਦਿੰਦੇ ਆ, ਸਾਨੂੰ ਬੁੱਧੀਜੀਵੀ ਸਮਝਦੇ ਨਹੀਂ, ਸਾਨੂੰ ਤਾਂ ਬੁੱਢੇ ਆਗੂ ਹੀ ਕਹਿੰਦੇ ਆ ਉਹ। ਅਸੀਂ ਉਹਨਾਂ ਨੂੰ ਇੱਕ ਗੱਲ ਸਮਝਾ ਦਈਏ। ਪਹਿਲੀ ਗੱਲ ਤਾਂ ਇਹ ਪਾਣੀ ਨਹੀਂ ਹੈਗਾ, ਇਹ ਟਰਾਲੀਆਂ ਨੇ। ਕਿਹੜੀਆਂ ਟਰਾਲੀਆਂ ਇਹ? ਜਿਹੜੀਆਂ ਗੁਰੂ ਗੋਬਿੰਦ ਸਿੰਘ ਨੇ ਜਦੋਂ ਕਿਲ੍ਹੇ ਨਾਲ ਮੱਥਾ ਲਾਇਆ ਤਾਂ ਉਹ ਸੰਤ ਰਾਮ ਉਦਾਸੀ ਨੇ ਉਹ ਸਤਰਾਂ ਲਿਖੀਆਂ ਸੀ, ਬਾਪੂ ਵੇਖਦਾ ਰਹੀਂ ਤੂੰ ਬੈਠ ਕੰਢੇ, ਕਿਵੇਂ ਤਰਨ ਜੁਝਾਰ ਅਜੀਤ ਤੇਰੇ, ਟੁੱਬੀ ਮਾਰ ਕੇ ਸਰਸਾ ਦੇ ਰੋਹੜ ਵਿੱਚੋਂ ਕੱਢ ਲਵਾਂਗੇ ਸਾਰੇ ਹੀ ਗੀਤ ਤੇਰੇ। ਇਸ ਕੱਚੀ ਚਮਕੌਰ ਦੀ ਗੜ੍ਹੀ ਮੂਹਰੇ ਕਿਲ੍ਹਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ, ਝੋਰਾ ਕਰੀਂ ਨਾ ਕਿਲ੍ਹੇ ਆਨੰਦਪੁਰ ਦਾ ਤੇ ਕੁੱਲੀ ਕੁੱਲੀ ਨੂੰ ਕਿਲ੍ਹਾ ਬਣਾ ਦਿਆਂਗੇ। ਮੋਦੀ ਹਕੂਮਤ ਨੂੰ ਸਾਡੀ ਵੰਗਾਰ ਹੈ, ਇਹ ਭਾਰਤ ਦੇ ਕਿਸਾਨਾਂ ਵੱਲੋਂ। ਮਸਲਾ ਪੰਜਾਬ ਦਾ ਨਹੀਂ ਹੈ ਇਕੱਲਾ, ਇਹ ਭਾਰਤ ਦਾ ਜਾਂ ਜਿੱਥੇ ਵੀ ਦੁਨੀਆ ਅੰਨ ਖਾਂਦੀ ਹੈ ਉਹਨਾਂ ਲੋਕਾਂ ਦਾ ਮਸਲਾ ਬਣ ਚੁੱਕਿਆ। ਤੇ ਮੋਦੀ ਸਰਕਾਰ ਨੂੰ ਅਸੀਂ ਦੱਸ ਦਈਏ, ਜਿਹੜੀਆਂ ਗੁਰੂ ਗੋਬਿੰਦ ਸਿੰਘ ਨੂੰ ਅਸੀਂ ਕਿਹਾ ਸੀ ਵੀ ਕੁੱਲੀ ਕੁੱਲੀ ਨੂੰ ਕਿਲ੍ਹਾ ਬਣਾ ਦਿਆਂਗੇ, ਕੁੱਲੀਆਂ ਸੜਕਾਂ ਜਿਹੜੀਆਂ ਦਿੱਲੀ ਸ਼ਹਿਰ ਦੀਆਂ ਸੜਕਾਂ, ਇਹਨਾਂ 'ਤੇ ਕੁੱਲੀਆਂ ਪੈਣ ਲੱਗ ਗਈਆਂ। ਆ ਜਾਓ ਜਿਹਨੇ ਦੇਖਣੀਆਂ ਸਲਵਾੜ ਦੀਆਂ ਕੁੱਲੀਆਂ ਬਣਦੀਆਂ, ਇਸ ਕੁੱਲੀਆਂ ਦੇ ਵਿੱਚ ਬੈਠ ਕੇ ਜੰਗ ਲੜਾਂਗੇ। ਇਹ ਪਾਣੀ ਖੜ੍ਹਾ ਨਹੀਂ ਹੈ, ਇਹ ਪਾਣੀ ਤੁਰਿਆ ਜਾਂਦਾ। ਜੇ ਕਿਸੇ ਨੂੰ ਐ ਭੁਲੇਖਾ ਹੋਵੇ ਪਾਣੀ ਖੜ੍ਹਿਆ ਮੁਸ਼ਕ ਜਾਂਦਾ, ਅਸੀਂ ਐਕਸ਼ਨ ਤਾਂ ਐਕਸ਼ਨ ਦੇਈ ਜਾਂਦੇ ਹਾਂ। ਪੰਜਾਬ 'ਚੋਂ ਤੁਰਿਆ ਹੋਇਆ ਪਾਣੀ ਜਾਣਾ ਤਾਂ ਪਾਕਿਸਤਾਨ ਨੂੰ ਚਾਹੀਦਾ ਜੇ ਉਹਦੇ ਮੁਤਾਬਕ, ਉਸ ਬੁੱਧੀਜੀਵੀ ਦੇ ਮੁਤਾਬਕ ਜੇ ਪਾਣੀ ਆ ਇਹ ਜਿਹੜਾ ਖੜ੍ਹਾ ਮੁਸ਼ਕ ਜਾਂਦਾ ਹੁੰਦਾ ਤਾਂ ਜਾਣਾ ਤਾਂ ਫਿਰ ਪਾਣੀ ਛਿਪਦੇ 'ਚ ਨੂੰ ਹੁੰਦਾ ਪਾਣੀ ਨੇ, ਪਰ ਇਹ ਤਾਂ ਚੜ੍ਹਦੇ 'ਚ ਨੂੰ ਲੈ ਕੇ ਆਏ ਆਪਾਂ, ਕਿਉਂਕਿ ਸਾਡੇ ਉੱਤੇ ਹੱਥ ਉਹਨਾਂ ਦਸਾਂ ਗੁਰੂਆਂ ਦਾ, ਉਹ ਵੀ ਦਿੱਲੀ ਵੱਲ ਨੂੰ ਹੀ ਹੜ੍ਹ ਆਉਂਦਾ ਰਿਹਾ ਅਤੇ ਅੱਜ ਵੀ ਜਿਹੜਾ ਲੋਕਾਂ ਦਾ ਹੜ੍ਹ ਹੈ, ਚਾਹੇ ਇਹਨੂੰ ਕੋਈ ਪਾਣੀ ਮੰਨ ਲੇ ਚਾਹੇ ਲੋਕਾਂ ਦਾ ਹੜ੍ਹ ਮੰਨ ਲੇ, ਜੇ ਉਹ ਪਾਣੀ ਮੰਨਦਾ ਤਾਂ ਮੈਂ ਕਹਿੰਦਾ ਅਸੀਂ ਤਾਂ ਰਾਜਸਥਾਨ ਦੇ ਟਿੱਬਿਆਂ 'ਤੇ ਚਾੜ੍ਹਤਾ, ਐਂ ਕਿਵੇਂ ਕਹੂਗਾ ਉਹ ਵੀ ਇਹ ਪਾਣੀ ਖੜ੍ਹਾ ਮੁਸ਼ਕ ਜਾਂਦਾ? ਲੋਕਾਂ ਨੂੰ ਦੀਂਹਦਾ, ਵਿਦੇਸ਼ਾਂ 'ਚ ਬੈਠੇ ਸਾਡੇ ਉਹਨਾਂ ਕਿਰਤੀਆਂ ਨੂੰ ਦੀਂਹਦਾ। ਅਤੇ ਦੂਜਾ ਵਿਸ਼ਵਾਸ ਉਹਨਾਂ ਨੂੰ ਦਿਵਾਉਣਾ ਹੈ ਬਈ ਜੇ ਇਹ ਘੋਲ ਇੱਕ ਸੂਬੇ ਦਾ ਬਣਾ ਕੇ ਲੜਿਆ ਜਾਂਦਾ, ਜਿਵੇਂ ਪਹਿਲਾਂ ਜੰਮੂ ਕਸ਼ਮੀਰ 'ਚ ਲੜਿਆ ਗਿਆ, ਜਾਂ ਕਈ ਸਾਨੂੰ ਹੁਣ ਬੁੱਧੀਜੀਵੀ ਮੱਤਾਂ ਦਿੰਦੇ ਆ ਪੰਜਾਬੀ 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 ਕਰਕੇ, ਅਸੀਂ ਕਹਿੰਦੇ ਠੀਕ ਆ, ਪੰਜਾਬ ਦੀਆਂ ਮੰਗਾਂ ਬਹੁਤ ਨੇ, ਲੜਾਂਗੇ। ਜਦੋਂ ਪੰਜਾਬ ਦੀਆਂ ਮੰਗਾਂ ਲੜਨ ਲੱਗੇ ਉਦੋਂ ਵੀ ਦਿੱਲੀ ਨੂੰ ਆਵਾਂਗੇ, ਉਦੋਂ ਕੱਲੀਆਂ ਪੰਜਾਬ ਦੀਆਂ ਕਹਿ ਕੇ ਆਵਾਂਗੇ। ਅੱਜ ਭਾਰਤ ਪੱਧਰ ਦਾ ਮਸਲਾ ਤਿੰਨ ਕਾਲੇ ਕਾਨੂੰਨਾਂ ਨੂੰ ਵਾਪਸ ਕਰਨ ਦਾ ਅਤੇ ਖੇਤੀ ਨੂੰ ਬਚਾਉਣ ਦਾ, ਰੋਟੀ ਨੂੰ ਬਚਾਉਣ ਦਾ, ਜ਼ਮੀਨ ਨੂੰ ਬਚਾਉਣ ਦਾ, ਜ਼ਮੀਰ ਨੂੰ ਬਚਾਉਣ ਦਾ ਅੱਜ ਭਾਰਤ ਪੱਧਰ ਦਾ ਮਸਲਾ। ਅੱਜ ਭਾਰਤ ਦੀਆਂ ਹੀ ਮੰਗਾਂ ਨੇ ਇਹ। ਇਹਨਾਂ ਮੰਗਾਂ 'ਤੇ ਸਾਡੀ ਘੱਟੋ ਘੱਟ ਤੇ ਸਹਿਮਤੀ ਹੋਈ ਆ, ਚਾਹੇ ਪੰਜਾਬ ਦੀਆਂ 32 ਕਿਸਾਨ ਜਥੇਬੰਦੀਆਂ, ਚਾਹੇ ਸੰਯੁਕਤ ਮੋਰਚਾ ਬਣਿਆ। ਸਾਡੇ ਉੱਦਾਂ ਮਤਭੇਦ ਬਹੁਤ ਨੇ, ਸਾਡੀ ਸਹਿਮਤੀ ਜਿਹੜੇ ਕਾਲੇ ਕਾਨੂੰਨਾਂ ਤੇ ਹੋਈ ਆ ਵਾਪਸ ਕਰਨ ਤੇ, ਉਹਦੇ ਤੇ ਲੜਾਂਗੇ, ਮਰਾਂਗੇ, ਜਾਨਾਂ ਲਾ ਕੇ ਜਾਵਾਂਗੇ। ਤੁਹਾਡਾ ਜਿਹੜਾ ਵਿਦੇਸ਼ਾਂ 'ਚੋਂ ਭੇਜਿਆ ਹੋਇਆ ਮਸ਼ੀਨਾਂ ਮੂਹਰੇ ਖੜ੍ਹ ਕੇ ਖੜ੍ਹੀ ਲੱਤ, ਤੁਸੀਂ ਸਾਨੂੰ ਪਤਾ ਸਾਡੇ ਧੀਆਂ ਪੁੱਤ ਕਿਵੇਂ ਇੱਧਰ ਤੁਸੀਂ ਕਿਰਤ ਕਰਦੇ ਹੋ ਵਿਦੇਸ਼ਾਂ ਦੇ ਵਿੱਚ, ਅਸੀਂ ਇਹਦਾ ਮੌਜ ਮੇਲਾ ਨਹੀਂ ਮਾਣਦੇ ਕੋਈ। ਤੁਹਾਡੇ ਵੱਲੋਂ ਦਿੱਤਾ ਹੋਇਆ ਇੱਕ ਇੱਕ ਪੈਸਾ ਅਸੀਂ ਇਸ ਸੰਘਰਸ਼ ਤੇ ਖਰਚਾਂਗੇ। ਅੱਜ ਵੀ ਕੋਈ ਫੱਟੜ ਹੋ ਗਿਆ, ਕਈਆਂ ਦੀ ਮਤਲਬ ਸੱਟਾਂ ਵੱਜੀਆਂ ਹੋਈਆਂ, ਉਹਨਾਂ ਤੇ ਲਾ ਰਹੇ ਹਾਂ, ਟੈਂਟਾਂ ਤੇ ਖਰਚ ਹੋ ਰਿਹਾ, ਜੋ ਵੀ ਖਰਚਾ ਬਕਾਇਦਾ ਉਹਦਾ ਹਿਸਾਬ ਕਿਤਾਬ ਹੋ ਰਿਹਾ। ਮੈਂ ਬਾਰ-ਬਾਰ ਯਾਦ ਕਰਦਾ ਹੁੰਦਾ ਉਹ ਸ਼ੇਰਪੁਰ ਵਾਲੇ ਮੋਚੀ ਨੂੰ। ਕਿਹੜੇ ਮੋਚੀ ਨੂੰ? ਮਹਿਲ ਕਲਾਂ ਵਾਲੇ ਘੋਲ ਦੇ ਵਿੱਚ ਉਹਨੇ ਸਾਨੂੰ 2 ਰੁਪਈਏ ਦਿੱਤੇ ਸੀ ਮੋਚੀ ਨੇ, ਛਿੱਤਰ ਕੱਢਣ ਵਾਲੇ ਨੇ। ਅੱਜ ਸਾਨੂੰ ਪਤਾ ਵੀ ਸਾਡੇ ਜਿਹੜੇ ਧੀਆਂ ਪੁੱਤ ਆ, ਜੇ ਉਹ ਅਮਰੀਕਾ 'ਚ ਵੀ ਆ, ਕੈਨੇਡਾ 'ਚ ਵੀ ਆ ਜਾਂ ਹੋਰਾਂ ਮੁਲਕਾਂ 'ਚ ਵੀ ਆ, ਉੱਥੇ ਮਤਲਬ ਪੈਸੇ ਦਰਖਤਾਂ ਨੂੰ ਨਹੀਂ ਲੱਗਦੇ, ਬੜੇ ਔਖੇ ਕਮਾਉਂਦੇ ਆ ਉਹ। ਇਸ ਕਰਕੇ ਜਿਹੜੇ ਲੋਕ ਕਹਿੰਦੇ ਆ ਸੰਘਰਸ਼ ਠੰਡਾ ਹੋ ਗਿਆ, ਉਹਨਾਂ ਨੂੰ ਜਿੱਦਣ ਰੇਲ ਰੋਕੋ ਵਾਲਾ ਪ੍ਰੋਗਰਾਮ ਦਿੱਤਾ, ਉਹਦੀਆਂ ਖਬਰਾਂ ਪੜ੍ਹਨੀਆਂ ਚਾਹੀਦੀਆਂ, ਉਧਰ ਨਿਗਾਹ ਮਾਰਨੀ ਚਾਹੀਦੀ ਹੈ। ਤੇ ਭਾਰਤ ਪੱਧਰ ਤੇ ਘੋਲ ਫੈਲ ਰਿਹਾ। ਮੈਂ ਤਾਂ ਕਹੂੰਗਾ ਵੀ ਹਲੇ ਵੀ ਬਹੁਤ ਟਾਈਮ ਹੈ, ਘੋਲ ਲੰਮਾ ਲੜਨਾ ਪਊਗਾ। WTO ਜਿਹੜੀ ਵਿਸ਼ਵ ਵਪਾਰ ਸੰਸਥਾ ਜਿਹਦੇ ਨਾਲ ਮੱਥਾ ਲੱਗਿਆ ਹੋਇਆ, ਜਿਹਨੇ ਤੁਹਾਡੇ ਕੈਨੇਡਾ ਵਾਲਿਆਂ ਵਾਸਤੇ ਵੀ ਕਾਨੂੰਨ ਬਣਾਤਾ, ਭਾਵੇਂ ਜੇ ਭਾਰਤ 'ਚ ਲਾਗੂ ਹੋ ਗਿਆ 8 ਵਜੇ 8 ਘੰਟਿਆਂ ਦੀ ਬਜਾਏ 12 ਘੰਟੇ ਜੇ ਭਾਰਤ ਵਾਲਿਆਂ ਨੇ ਲਾਗੂ ਕਰ ਲਿਆ ਤਾਂ ਲਾਜ਼ਮੀਆਂ ਦੂਜੇ ਵੀ ਕਰਨਗੇ। ਲਟੇਰਿਆਂ ਨੇ ਲੁੱਟ ਹੀ ਕਰਨੀ ਹੁੰਦੀ ਹੈ। ਇਸ ਕਰਕੇ ਇਸ ਘੋਲ ਨੂੰ ਅਸੀਂ ਤਾਂ ਕਹਿੰਦੇ ਹੋਰ ਸਰਗਰਮ ਕਰਾਂਗੇ। ਹਜੇ ਸਾਡੇ ਇਸ ਘੇਰੇ ਦੇ ਵਿੱਚੋਂ ਟ੍ਰੇਡ ਯੂਨੀਅਨਾਂ ਬਾਹਰ ਬੈਠੀਆਂ, ਅਜੇ ਸਾਡੇ ਕੋਲ ਕਿੱਡੀਆਂ ਕਿੱਡੀਆਂ ਜਥੇਬੰਦੀਆਂ, ਰੇਲਵੇ ਦੀ ਜਥੇਬੰਦੀ ਆ, ਬਿਜਲੀ ਬੋਰਡ ਦੀਆਂ ਜਥੇਬੰਦੀਆਂ, ਹੋਰ ਵੱਖ-ਵੱਖ ਮਹਿਕਮੇ ਦੀਆਂ ਜਥੇਬੰਦੀਆਂ। ਅਸੀਂ ਆਪਦੀ ਲੀਡਰਸ਼ਿਪ ਨੂੰ ਸੁਝਾਅ ਦੇਵਾਂਗੇ ਬਈ ਉਹਨਾਂ ਨਾਲ ਵੀ ਇੱਕ ਜੋਟੀ ਪਾ ਕੇ ਇਹਨੂੰ ਸੱਚੀ ਭਾਰਤ ਪੱਧਰ ਦਾ ਘੋਲ ਬਣਾਈਏ, ਕਿਉਂਕਿ ਜਿਹੜੀਆਂ ਨੀਤੀਆਂ ਨੇ ਇਹ ਬੜੀਆਂ ਬਦਨੀਤੀ ਚੋਂ ਬਣੀਆਂ ਹੋਈਆਂ, ਜਿਹੜੀਆਂ ਬਦਨੀਤੀ ਚੋਂ ਬਣੀਆਂ ਹੋਈਆਂ ਨੀਤੀਆਂ ਇਹ, ਇਹਨਾਂ ਨੂੰ ਮੋੜਨ ਦੇ ਵਾਸਤੇ ਵੱਡੀ ਗਿਣਤੀ ਦੀ ਮਤਲਬ ਲੋੜ ਪੈਣੀ ਹੈ ਲੋਕਾਂ ਦੀ, ਸੰਘਰਸ਼ੀ ਲੋਕਾਂ ਦੀ। ਉਹਨਾਂ ਨੂੰ ਜੋਟੀਆਂ ਪਾ ਕੇ ਭਾਰਤ ਪੱਧਰ ਤੇ ਘੋਲ ਨੇ ਹਜੇ ਲੰਮਾ ਚੱਲਣਾ, ਘਬਰਾਇਓ ਨਾ। ਸਾਨੂੰ ਪਤਾ ਇਹ ਮਹੀਨੇ ਖੰਡ 'ਚ ਨਹੀਂ ਮੁੱਕਣਾ। ਹਾੜੀ ਵੀ ਆਉਂਦੀ ਆ ਮੂਹਰੇ, ਸਾਨੂੰ ਪਤਾ ਹਾੜੀ ਕਿਵੇਂ ਵੱਢਣੀ ਆ, ਪਲਾਨ ਬਣ ਰਹੀ ਆ। ਲੋਕ ਟਰਾਲੀਆਂ ਕਹਿੰਦੇ ਨਹੀਂ ਵਾਪਸ ਕਰਨੀਆਂ, ਪਿੰਡਾਂ ਦੇ ਲੋਕ ਮਤੇ ਪਾਈ ਜਾਂਦੇ ਵੀ ਜਿਹੜੇ ਟਰੈਕਟਰ ਟਰਾਲੀਆਂ ਉੱਥੇ ਗਏ ਉਹਨਾਂ ਦੀ ਲੋੜ ਨਹੀਂ, ਅਸੀਂ ਆਪ ਪਿੰਡਾਂ ਵਾਲੇ ਸਾਂਭਾਂਗੇ। ਇੱਦਾਂ ਜਿਹੜਾ ਪੁਰਾਣਾ 60 ਸਾਲ ਵਾਲਾ ਪੰਜਾਬ ਸੀ ਨਾ, ਉਹ ਪੰਜਾਬ ਦੀ ਵਿਰਾਸਤ ਅੱਜ ਅਸੀਂ ਦਿੱਲੀ ਦੇ ਵਿੱਚ ਸਾਂਭੀ ਬੈਠੇ ਆ, ਸਾਡੇ ਨੌਜਵਾਨ ਸਾਂਭੀ ਬੈਠੇ ਆ। ਤੇ ਮੈਂ ਅਖੀਰ ਤੇ ਇਹੀ ਕਹੂੰ ਸਾਡੇ ਨੌਜਵਾਨਾਂ ਵੱਲੋਂ, ਹਾਲੇ ਕੀ ਹੈ ਸਾਡਾ ਪੰਖੇਰੂਆਂ ਦਾ, ਹਾਲੇ ਤਾਂ ਅਸੀਂ ਬਹੁਤ ਥੋੜ੍ਹੇ ਇਕੱਠੇ ਹੋਏ ਹਾਂ, ਹਾਲੇ ਕੀ ਹੈ ਸਾਡਾ ਪੰਖੇਰੂਆਂ ਦਾ, ਅਸੀਂ ਦੱਸਾਂਗੇ ਜਦੋਂ ਵੀ ਟਹਿਲਰਾਂਗੇ। ਸਾਡੇ ਕੋਲੇ ਗੱਭਰੂ ਤੂਤ ਦੀ ਛਿਟੀ ਵਰਗੇ ਜਿੰਨਾ।